Sikh Gurdwara Act 1956 ਦੇ ਵਿੱਚ ਸੋਧ ਕੀਤੀ ਗਈ ਹੈ। ਤਾਂ nanded Sikh Gurdwara Act 2024 ਲਾਗੂ ਕਰਨ ਦੀ ਮਨਜ਼ੂਰੀ ਦਿੱਤੀ ਜਾ ਚੁੱਕੀ ਹੈ। ਸ਼ਿੰਦੇ ਸਰਕਾਰ ਦੇ ਵੱਲੋਂ ਪੇਸ਼ ਬਿੱਲ ਵਿਧਾਨ ਸਭਾ ਦੇ ਵਿੱਚ ਪਾਸ ਵੀ ਹੋ ਗਿਆ ਹੈ। ਨਵੇਂ ਐਕਟ ਦੇ ਵਿੱਚ ਦੱਸਦੇ ਕਿ ਸਰਕਾਰੀ ਮੈਂਬਰਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਜਿਹੜੇ ਨਾਮਜ਼ਦ ਮੈਂਬਰ ਨੇ, ਉਹਨਾਂ ਦੀ ਗਿਣਤੀ ਹੁਣ 7 ਤੋਂ ਵਧਾ ਕੇ 12 ਕਰ ਦਿੱਤੀ ਗਈ ਹੈ। ਤਾਂ sgpc ਦੇ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ 2 ਕਰ ਦਿੱਤੀ ਗਈ ਹੈ। ਤਾਂ ਚੀਫ ਖਾਲਸਾ ਦੀਵਾਨ ਤੇ ਹਜ਼ੂਰੀ ਖਾਲਸਾ ਦੀਵਾਨ ਦੇ ਮੈਂਬਰਾਂ ਨੂੰ ਬੋਰਡ ਦੇ ਵਿੱਚੋਂ ਮਨਫੀ ਕਰ ਦਿੱਤਾ ਗਿਆ ਹੈ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ ਕਿ ਕੁਝ ਬਦਲਿਆ ਹੈ ਨਵੇਂ ਐਕਟ ਦੇ ਨਾਲ। ਤਾਂ ਸਰਕਾਰ ਦੇ ਵੱਲੋਂ ਨਾਮਜ਼ਦ ਮੈਂਬਰਾਂ ਦੀ ਗਿਣਤੀ 'ਚ ਵਾਧਾ ਕੀਤਾ ਗਿਆ ਹੈ। 7 ਤੋਂ ਵਧਾ ਕੇ ਮੈਂਬਰ ਜਿਹੜੇ ਨੇ ਉਹ 12 ਕਰ ਦਿੱਤੇ ਗਏ ਨੇ। ਔਰ ਜੇਕਰ sgpc ਦੀ ਗੱਲ ਕੀਤੀ ਜਾਵੇ ਤਾਂ ਮੈਂਬਰਾਂ ਦੀ ਗਿਣਤੀ ਘਟਾ ਕੇ 4 ਤੋਂ ਘਟਾ ਕੇ 2 ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਚੀਫ ਖਾਲਸਾ ਦੀਵਾਨ ਤੇ ਹਜ਼ੂਰੀ ਖਾਲਸਾ ਦੀਵਾਨ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਬੋਰਡ ਦੇ ਵਿੱਚੋਂ ਮਨਫੀ ਕਰ ਦਿੱਤਾ ਹੈ। ਨਾਂਦੇੜ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਦੱਸਦੇ ਕਿ ਸੋਧ ਤੇ ਵਿਵਾਦ ਹੁੰਦਾ ਵੀ ਨਜ਼ਰ ਆ ਰਿਹਾ ਹੈ। ਬਿੱਲ ਪਾਸ ਹੋਣ ਤੋਂ ਬਾਅਦ ਸਿੱਖਾਂ 'ਚ ਰੋਸ ਹੈ। ਅਕਾਲੀ ਦਲ ਨੇ maharashtra ਦੀ eknath shinde ਸਰਕਾਰ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਧਾਰਮਿਕ ਮਾਮਲਿਆਂ 'ਚ ਸਿਆਸੀ ਦਖਲ ਜਿਹੜਾ ਦਿੱਤਾ ਜਾ ਰਿਹਾ ਹੈ। maharashtra ਦੀ eknath shinde ਸਰਕਾਰ ਦਾ ਧਾਰਮਿਕ ਮਾਮਲੇ 'ਚ ਸਿੱਧਾ ਦਖਲ ਹੈ। ਤਾਂ ਸ਼ਿੰਦੇ ਸਰਕਾਰ ਗੁਰਦੁਆਰਾ ਬੋਰਡ ਤੇ ਕਬਜ਼ਾ ਕਰਨ ਜਾ ਰਹੀ ਹੈ, ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਹੈ। maharashtra ਸਰਕਾਰ ਨੂੰ ਸੋਧ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ, ਕਿਹਾ ਗਿਆ। ਤਾਂ ਦਲਜੀਤ ਚੀਮਾ ਨੇ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਔਰ ਲਿਖਿਆ ਹੈ, maharashtra ਦੀ eknath shinde ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਨਾਂਦੇੜ ਸਿੱਖ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਐਕਟ 1956 'ਚ ਕੀਤੀ ਗਈ ਸੋਧ ਅਤਿ ਨਿੰਦਣਯੋਗ ਹੈ ਅਤੇ ਸਿੱਖ ਧਾਰਮਿਕ ਮਾਮਲੇ 'ਚ ਸਿੱਧੀ ਦਖਲਅੰਦਾਜ਼ੀ ਹੈ। ਸੂਬਾ ਸਰਕਾਰ ਨੇ ਬੋਰਡ ਦੇ ਕੁੱਲ 17 ਮੈਂਬਰਾਂ ਦੇ ਵਿੱਚੋਂ 12 ਨੂੰ ਸਿੱਧੇ ਤੌਰ ਤੇ ਨਾਮਜ਼ਦ ਕਰਨ ਦਾ ਰਾਹ ਖੋਲ੍ਹ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਭੇਜੇ ਗਏ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ 2 ਕਰ ਦਿੱਤੀ ਗਈ ਹੈ। ਚੀਫ ਖਾਲਸਾ ਦੀਵਾਨ, ਹਜੂਰੀ ਸੱਚਖੰਡ ਦੀਵਾਨ ਦੀ ਨਾਮਜ਼ਦਗੀ ਖਤਮ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਬੋਰਡ ਦੇ ਮੈਂਬਰ ਰਹੇ 2 ਸਿੱਖ ਸੰਸਦ ਮੈਂਬਰਾਂ ਨੂੰ ਵੀ ਨਵੀਂ ਸੋਧ ਦੇ ਵਿੱਚ ਇਸ ਅਧਿਕਾਰ ਤੋਂ ਇਨਕਾਰ ਕੀਤਾ ਗਿਆ ਹੈ। ਉਪਰੋਕਤ ਤੋਂ ਇਹ ਸਪਸ਼ਟ ਹੈ ਕਿ ਸੂਬਾ ਸਰਕਾਰ ਗੁਰਦੁਆਰਾ ਬੋਰਡ ਤੇ ਪੂਰਾ ਕਬਜ਼ਾ ਕਰਨਾ ਚਾਹ ਰਹੀ ਹੈ ਔਰ ਇਸ ਨੂੰ ਲੈ ਕੇ ਸਿੱਖ ਕੌਮ ਬਰਦਾਸ਼ਤ ਨਹੀਂ ਕਰ ਸਕਦੀ। ਅਕਾਲੀ ਦਲ ਨੇ maharashtra ਸਰਕਾਰ ਨੂੰ ਸੋਧ ਨੂੰ ਤੁਰੰਤ ਵਾਪਸ ਲੈਣ ਦੀ ਅਪੀਲ ਕੀਤੀ ਹੈ। ਸੋ ਦੱਸ ਦਈਏ ਕਿ ਇਸ ਨੂੰ ਲੈ ਕੇ ਨਾਰਾਜ਼ਗੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜ਼ਾਹਿਰ ਕੀਤੀ ਗਈ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦਿਖਾ ਰਹੇ ਹਾਂ ਔਰ ਇਸ ਤੋਂ ਇਹ ਸਾਫ਼ ਹੈ ਕਿ ਹੁਣ ਬੋਰਡ ਦੇ ਵਿੱਚ ਜਿਹੜੇ ਨੇ ਉਹ ਸਰਕਾਰ ਦੇ ਮੈਂਬਰ, ਸਰਕਾਰੀ ਜਿਹੜੇ ਮੈਂਬਰ ਨੇ ਉਹਨਾਂ ਦੀ ਗਿਣਤੀ ਹੁਣ 12 ਹੋਇਆ ਕਰੇਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਪਹਿਲਾਂ 4 ਹੁੰਦੇ ਸਨ, ਉਹਨਾਂ ਨੂੰ ਘਟਾ ਕੇ ਹੁਣ 2 ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਵੱਡਾ ਬਦਲਾਅ ਹੈ ਇਸ ਦੇ ਵਿੱਚ ਕੀਤਾ ਗਿਆ। ਗੁਰਚਰਨ ਸਿੰਘ ਗਰੇਵਾਲ sgpc member ਨੇ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, ਇਹ ਵੱਡਾ ਬਦਲਾਅ ਕੀਤਾ ਗਿਆ ਹੈ ਨਵੇਂ ਐਕਟ ਦੇ ਵਿੱਚ, ਸਭ ਤੋਂ ਪਹਿਲਾਂ ਕੀ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਮਾਫ ਕਰਨਾ ਗੁਰਜੋਤ ਜੀ, ਇਹ ਮੈਂ ਇਹ ਸ਼ਬਦ ਵਰਤੂੰਗਾ ਕਿ ਇਹ ਹਮਲਾ ਕੀਤਾ ਗਿਆ, ਇਹਨੂੰ ਬਦਲਾਅ ਨਹੀਂ ਕਹਿ ਸਕਦੇ। ਬਦਲਾਅ ਹੁੰਦਾ ਕਿ ਜਿਹੜੀ ਕੋਈ ਤਰਤੀਬ ਹੈ ਉਸ ਦੇ ਵਿੱਚ ਦਰੁਸਤੀ ਕੀਤੀ ਗਈ, ਲੋੜ ਮੁਤਾਬਕ ਕੀਤਾ ਗਿਆ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਸਾਰੇ ਪੰਥ ਦੇ ਨੁਮਾਇੰਦੇ ਜਿਹੜੇ ਆ ਉਹਨਾਂ ਨੂੰ ਸਾਰਿਆਂ ਨੂੰ ਤੋੜ ਕੇ ਤੁਸੀਂ ਆਪਣੇ ਤੌਰ ਤੇ ਇਹ ਸਿੱਖਾਂ ਦਾ ਜਿਹੜਾ ਇੱਕ ਵੱਡਾ ਮੁਕੱਦਸ ਸਥਾਨ ਆ, ਜਿਹਦੇ ਨਾਲ ਸਿੱਖਾਂ ਦੀ ਭਾਵਨਾ ਜੁੜੀ ਹੋਈ ਆ, ਤੁਸੀਂ ਉੱਥੇ ਪਹਿਲਾਂ ਤੁਸੀਂ 6 ਮੈਂਬਰ ਨਾਮਜ਼ਦ ਕਰਦੀ ਸਰਕਾਰ, ਹੁਣ ਤੁਸੀਂ 12 ਮੈਂਬਰ ਨਾਮਜ਼ਦ ਕਰੋਗੇ। ਇਹਦਾ ਮਤਲਬ ਅਰਥ ਕੀ ਆ? ਅਰਥ ਇਹ ਹੋਈ ਆ ਕਿ ਤੁਸੀਂ ਸਿੱਖਾਂ ਦੀਆਂ ਸੰਸਥਾਵਾਂ ਤੇ ਕਾਬਜ਼ ਹੋਣਾ ਚਾਹੁੰਦੇ ਹੋ। ਇਹਦੇ ਨਾਲ ਤੁਸੀਂ ਕੀ ਕਰੋਗੇ? ਠੀਕ ਹੈ, ਮੈਂ ਮੰਨ ਲਿਆ ਇਹ ਗੱਲ ਵੀ ਬਹੁਤ ਵੱਡੀ ਗਿਣਤੀ ਜਿਹੜੀ ਆ ਉਹ ਤੁਹਾਡੇ ਸਮਰਥਕ ਆ, ਪਰ ਤੁਸੀਂ ਸਿੱਖਾਂ ਦੀ ਇਸ ਗਿਣਤੀ ਨੂੰ ਜਿਹੜੀ ਆ ਘੱਟ ਨਾ ਆਂਕੋ। ਇੱਥੋਂ ਦੇ ਮੁਗਲੀਆ ਸਲਤਨਤ ਦਾ 750 ਸਾਲ ਦਾ ਰਾਜ ਸਿੱਖਾਂ ਨੇ ਖਤਮ ਕੀਤਾ। ਇੱਥੋਂ ਦੇ ਜਿਹੜੇ ਅੰਗਰੇਜ਼ ਸੀ, ਜਿਹੜੇ ਕਹਿੰਦੇ ਸਾਡੇ ਦੁਨੀਆ ਦੇ ਸੂਰਜ ਨਹੀਂ ਛੁਪਦਾਗਾ, ਉਹਨਾਂ ਨੂੰ ਚੱਲਦਾ ਕਰਨ ਲਈ 80% 95% ਜਿਹੜਾ ਯੋਗਦਾਨ ਆ ਉਹ ਸਿੱਖਾਂ ਦਾ। ਇਸ ਗੱਲ ਨੂੰ ਮਿਟਾਓ ਨਾ, ਇਸ ਗੱਲ ਨੂੰ ਭੁੱਲੋ ਨਾ। ਸੱਤਾ ਦੇ ਨਸ਼ੇ ਦੇ ਵਿੱਚ ਕੀਤੇ ਹੋਏ ਜਿਹੜੇ ਜ਼ੁਲਮ ਨੇ ਉਹ ਬਾਅਦ ਦੇ ਵਿੱਚ ਯਾਦ ਆਉਂਦੇ ਆ, ਪਰ ਉਦੋਂ ਗੱਡੀ ਨਿਕਲ ਚੁੱਕੀ ਹੁੰਦੀ ਆ। ਤੋ ਤੁਸੀਂ ਜਿਹੜੀ ਹਰਿਆਣਾ ਦੀ ਕਮੇਟੀ ਤੁਸੀਂ ਧੱਕੇ ਨਾਲ ਬਣਾਈ, ਸੁਪਰੀਮ ਕੋਰਟ ਦਾ ਆਸਰਾ ਲੈ ਕੇ ਤੁਸੀਂ ਜਿਹੜੀ ਇਹ ਗੁੰਡਾਗਰਦੀ ਕੀਤੀ, ਉੱਥੋਂ ਦੀਆਂ ਗੋਲਕਾਂ ਭੰਨੀਆਂ, ਉਹ ਜਿਹੜੇ ਲੋਕਾਂ ਨੇ ਦਾਦੂਵਾਲ ਵਰਗੇ ਤੇ ਹੋਰ ਕਿਹਨਾਂ ਨੂੰ ਤੁਸੀਂ ਅੱਗੇ ਲਾ ਕੇ ਇਹ ਜਿਹੜਾ ਐਡਾ ਵੱਡਾ ਕਹਿੰਦੇ ਜ਼ਬਰ ਤੇ ਜ਼ੁਲਮ ਕੀਤਾ। ਉਸ ਤੋਂ ਬਾਅਦ ਤੁਸੀਂ ਦਿੱਲੀ ਕਮੇਟੀ ਆ ਆਪਣੇ ਰੰਗ ਵਿੱਚ ਰੰਗੀ। ਹੁਣ ਤੁਸੀਂ ਕਿਹਨਾਂ ਹਜੂਰ ਸਾਹਿਬ ਬੋਰਡ ਤੇ ਕਾਬਜ਼ ਹੋ ਗਏ ਹੋ।
ਜੀ।
ਮਤਲਬ ਕਾਬਜ਼ ਮੈਂ ਹਮਲਾ ਕਹੂੰਗਾ, ਇਹ ਹਮਲਾ ਵਾ eknath shinde ਦਾ। ਇਸ ਗੱਲ ਲਈ ਦਿੱਲੀ 'ਚ ਬੈਠੇ ਮੋਦੀ ਸਾਹਿਬ ਤੇ ਜਿਹੜੇ ਅਮਿਤ ਸ਼ਾਹ ਇਸ ਗੱਲ ਨੂੰ ਯਾਦ ਰੱਖਣ, ਇਹਦੇ ਅਸਰ ਬੜੇ ਦੂਰ ਤੱਕ ਜਾਣਗੇ। ਤੁਸੀਂ ਕਹੋ ਕਿ ਇਹ 1.5% ਨੇ, 1.5% ਦਾ ਮਸਲਾ ਨਹੀਂ ਹੈਗਾ। ਜਿਹੜੇ ਇਹੀ 1.5% ਸੀ ਦਿੱਲੀ ਦੇ ਵਿੱਚ, ਅੱਜ ਤੱਕ ਮੋਦੀ ਝੁਕਿਆ ਨਹੀਂ, ਉਹਨਾਂ ਨੇ ਝੁਕਾਤਾ। ਇਸ ਕਰਕੇ ਇਹ ਜਿਹੜਾ ਕੰਮ ਕਰ ਰਹੇ ਨੇ, ਇਸ ਕੰਮ ਤੇ ਨਿਗਾਹ ਮਾਰੋ, ਇਹਦਾ ਅਸਰ ਬੜਾ ਮਾੜਾ ਪਏਗਾ। ਤੁਸੀਂ ਕਿਸੇ ਦੇ ਧਰਮ ਦੇ ਪ੍ਰਬੰਧਾਂ ਦੇ ਵਿੱਚ ਦਖਲ ਸਿੱਧੇ ਤੌਰ ਤੇ ਦੇ ਰਹੇ ਹੋ ਤਾਂ ਉਹਦਾ ਅਸਰ ਕੀ ਹੋਏਗਾ? ਇੰਬੈਲੈਂਸ ਹੋਏਗਾ, ਇੱਥੇ ਸਿੱਖਾਂ ਦੀਆਂ ਭਾਵਨਾਵਾਂ ਦਾ ਛੇੜਛਾੜ ਹੋਏਗਾ ਜੀ।
sgpc ਗਰੇਵਾਲ ਸਾਹਿਬ, sgpc ਕਿਵੇਂ ਦੇਖ ਰਹੀ ਹੈ ਔਰ ਕੀ ਅੱਗੇ ਵਾਸਤੇ ਹੁਣ ਐਕਸ਼ਨ ਲੈਣ ਜਾ ਰਹੀ ਹੈ? ਇਹ ਵੀ ਬੇਹੱਦ ਅਹਿਮ ਹੈ।
ਨਹੀਂ, ਇਹਦੇ 'ਚ ਅਸੀਂ ਐਕਸ਼ਨ ਕੀ, ਅਸੀਂ ਤਾਂ ਵਿਰੋਧ ਹੀ ਕਰ ਸਕਦੇ ਹਾਂ।
ਹਾਂਜੀ।
ਐਕਸ਼ਨ ਕੀ ਹੈ ਇਹਦੇ ਤੇ? ਅਮੈਂਡਮੈਂਟ ਸਰਕਾਰ ਕਰ ਰਹੀ ਆ, ਕੇਂਦਰ ਮੰਗ ਦਾ ਸਾਡਾ ਵਿਰੋਧ, ਸਭ ਤੋਂ ਵੱਡੀ ਮੰਗ ਦਾ ਸਾਡਾ ਵਿਰੋਧ ਆ ਸਿੱਖਾਂ ਦਾ।
ਨਹੀਂ, ਕੋਈ ਮੰਗ ਰੱਖੀ ਜਾਏਗੀ, ਕੋਈ ਮੰਗ ਪੱਤਰ? ਹੂੰ
ਇਹ ਸ਼੍ਰੋਮਣੀ ਕਮੇਟੀ ਨਹੀਂ ਇਕੱਲੀ ਕਰ ਰਹੀ ਆ।
ਹੂੰ
ਤੁਸੀਂ ਦੇਖੋ ਕਿ ਦੁਨੀਆ ਭਰ ਤੋਂ ਇਸ ਗੱਲ ਦਾ ਵਿਰੋਧ ਆ ਰਿਹਾ।
ਹੂੰ
ਉਹਦਾ ਵਿਰੋਧ ਕਿਹਨੂੰ ਝੱਲਣਾ ਪਏਗਾ? Eknath Shinde ਦਾ ਕੋਈ ਵਿਰੋਧ ਨਹੀਂ ਹੋਣਾ ਉੱਥੇ। ਵਿਰੋਧ ਜਿਹੜਾ ਇਸ ਦੁਨੀਆ ਦੀ ਤੀਜੀ ਸ਼ਕਤੀ ਬਣਨ ਜਾ ਰਹੇ ਆ ਮੋਦੀ ਸਾਹਿਬ, ਵੱਡੇ ਲੀਡਰ ਬਣਨ ਜਾ ਰਹੇ ਆ, ਉਹਨਾਂ ਨੂੰ ਵਿਰੋਧ ਝੱਲਣਾ ਪਏਗਾ।
ਇਹ ਚੀਜ਼ਾਂ ਨੂੰ ਇਹ ਸਿੱਖਾਂ ਦੇ ਰੋਹ ਦੇ ਸਾਹਮਣੇ ਕੋਈ ਜਿਹੜੇ ਵੱਡੇ ਵੱਡੇ ਨੱਬੀ ਖਾਨ ਜਿਹੜੇ ਆ, ਪਹਾੜ ਜਿਹੜੇ ਆ, ਉਹ ਨਹੀਂ ਅਟਕੇ, ਉਹਨਾਂ ਨੇ ਰਸਤਾ ਦੇਤਾ। ਤੇ ਇਸ ਗੱਲ ਲਈ ਇਸ ਤਰ੍ਹਾਂ ਦੇ ਫੈਸਲੇ ਕਰਨ ਨਾਲ ਇਸ ਦੇਸ਼ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਨੂੰ ਬਣਾਇਆ, ਇਸ ਦੇਸ਼ ਨੂੰ ਬਚਾਇਆ, ਇਸ ਦੇਸ਼ ਨੂੰ ਉਸਾਰਿਆ, ਉਹਨਾਂ ਲੋਕਾਂ ਨਾਲ ਤੁਸੀਂ ਜਿਹੜਾ ਧੋਖਾ ਕਰ ਰਹੇ ਹੋ, ਧੱਕਾ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ। ਇਹ ਜ਼ੁਲਮ ਦੀ ਦਾਸਤਾਨ ਜਿਹੜੀ ਆ ਇਤਿਹਾਸ ਲਿਖ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਹਾਡੇ ਹੱਥੋਂ ਗੱਲ ਨਿਕਲ ਗਈ ਤੇ ਫੇਰ ਤੁਸੀਂ ਇਹ ਗੱਲ ਕਹੋਗੇ ਅਸੀਂ ਇਸ ਦੇਸ਼ ਦੇ ਇੱਕ ਨਾਗਰਿਕ ਬਣ ਕੇ ਰਹਿਣਾ ਚਾਹੁੰਦੇ ਹਾਂ, ਇਸ ਦੇਸ਼ ਨੂੰ ਅਸੀਂ ਆਜ਼ਾਦ ਕਰਵਾਇਆ, ਇੱਥੋਂ ਦੀ ਬਹੁਗਿਣਤੀ ਲੋਕਾਂ ਦੇ ਲਈ ਆਪਣੀਆਂ ਜਾਨਾਂ ਦਿੱਤੀਆਂ, ਉਹਨਾਂ ਦੇ ਧਰਮ ਨੂੰ ਬਚਾਇਆ, ਉਹਨਾਂ ਦੀ ਇੱਜ਼ਤ ਆਬਰੂ ਵਾਸਤੇ ਲੜਾਈ ਲੜੀ ਆ। ਤੇ ਅੱਜ ਇਸ ਦੇਸ਼ ਦੇ ਵਿੱਚ ਸਾਡੇ ਧਰਮ ਤੇ ਜਿਹੜੇ ਆ ਸਥਾਨ ਆ ਜਾਂ ਸੰਸਥਾਵਾਂ ਨੇ, ਉਹਨਾਂ ਤੁਸੀਂ ਜਬਰੀ ਕਾਬਜ ਹੋ ਜਾਓਗੇ ਕੀ ਤੁਹਾਡੀ ਸਰਕਾਰ ਇਸ ਕਰਕੇ? ਇੰਦਰਾ ਗਾਂਧੀ ਨੇ ਇੰਦਰਾ, ਸੁਣੋ ਸੁਣੋ ਗੁਰਜੋਤ ਜੀ ਸੁਣੋ, ਤੁਹਾਨੂੰ ਬਹੁਤ ਦੁਨੀਆ ਦੇ ਲੋਕ ਸੁਣ ਰਹੇ ਨੇ, ਇਸ ਪੱਖ ਦੇ ਲੋਕ ਵੀ ਸੁਣ ਰਹੇ ਨੇ, ਵਿਰੋਧ ਦੇ ਲੋਕ ਵੀ ਸੁਣ ਰਹੇ ਨੇ, ਓਪੋਜੀਸ਼ਨ ਵੀ ਸੁਣ ਰਹੀ ਆ।
ਗਰੇਵਾਲ ਸਾਹਿਬ, ਇੰਪੈਕਟ ਕੀ ਪਏਗਾ? ਹਾਂਜੀ ਠੀਕ ਹੈ, ਗੱਲ ਪੂਰੀ ਕਰੋ ਗਰੇਵਾਲ ਸਾਹਿਬ। ਹਾਂਜੀ
ਤੇ ਦਰਬਾਰ ਸਾਹਿਬ ਤੇ ਹਮਲਾ ਕਾਹਦੇ ਲਈ ਕੀਤਾ ਸੀ? ਸਿਰਫ ਆਪਦੀ ਹੈਂਕੜ ਦਿਖਾਉਣ ਲਈ ਕੀਤਾ ਸੀਗਾ ਕਿ ਮੇਰੇ ਕੋਲੇ ਵੱਡੀ ਪਾਵਰ ਹੈ, ਜਿਹੜੀ ਫੌਜ ਨੂੰ ਹੁਕਮ ਦੇ ਕੇ ਕੀਤਾ ਸੀਗਾ। ਪਰ ਉਹ ਕਿੱਥੇ ਚਲੇ ਗਏ? ਕੋਈ ਬਚਾ ਪਾਇਆ ਉਹਨਾਂ ਨੂੰ? ਅਸੀਂ ਇਸ ਦੇਸ਼ ਦੇ ਵਿੱਚ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਹਾਂ। ਮੇਰੇ ਕਹਿਣ ਨਾਲ ਮੈਂ ਕਹਾਂ ਕਿ ਬੰਬ ਡਿੱਗ ਜਾਏਗਾ, ਨਹੀਂ ਡਿੱਗੇਗਾ, ਪਰ ਇੱਕ ਰੋਸ ਪੈਦਾ ਹੋ ਰਿਹਾ। ਇਸ ਰੋਸ ਨੂੰ ਸਰਕਾਰ ਸਮਝੇ, ਹਾਲੇ ਵੀ ਮੌਕਾ ਵਾ ਇਹਨੂੰ ਸਮਝਣ ਦੀ ਕੋਸ਼ਿਸ਼ ਕਰੇ।
ਠੀਕ ਹੈ।